ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਖਸ਼ੇ ਤੰਦਰੁਸਤੀ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਆਪਣੀ ਹੋ ਗਈ ਤੀ ਚੁਆਈ ਵਾਲੀ ਮਸ਼ੀਨ ਖਰਾਬ। ਉਹਦੇ ਬਗੈਰ ਭਾਈ ਤੁਹਾਨੂੰ ਪਤਾ ਕੰਮ ਖੜ੍ਹ ਜਾਂਦਾ। ਤੇ 3-4 ਦਿਨ ਹੋ ਗਏ ਉਹਨੂੰ ਖਰਾਬ ਹੋਈ ਨੂੰ, ਬਹੁਤ ਔਖਾ ਕੰਮ ਸਿਰੇ ਲਾਇਆ ਜੀ, ਹਨਾ। ਹੱਥ ਗੈਲ ਚੁਆਈ ਕਰਨੀ ਰੋਜ਼, ਫਿਰ ਮੁਸ਼ਕਲ ਹੋ ਜਾਂਦਾ ਜੀ ਕੰਮ। ਤੁਹਾਨੂੰ ਪਤਾ ਹੀ ਹੈ ਵੀ ਇੱਕ ਤਾਂ ਕੰਮ ਜਿੱਦਣ ਲੇਟ ਫੇਟ ਹੋਇਆ ਵਾ ਹੋਵੇ, ਪਹਿਲਾਂ ਹੀ ਟਾਈਮ ਹੋਇਆ ਵਾ ਹੁੰਦਾ, ਲੇਟ ਹੋਏ ਵੇ ਹੁੰਦੇ ਆ, ਉੱਪਰੋਂ ਫਿਰ ਗਾਇਆਂ ਵੀ ਹੱਥ ਗੈਲ ਚੋਣੀਆਂ ਪੈਂਦੀਆਂ, ਤੇ ਤਾਂ ਕਰਕੇ ਬਹੁਤ ਮੁਸ਼ਕਲ ਹੋ ਜਾਂਦੀ ਆ। ਤੇ ਹੁਣ ਕਈ ਦਿਨ ਦਾ ਲਿਆਉਣ ਨੂੰ ਫਿਰਦਾ ਤਾ ਜੀ ਮੈਂ, 3-4 ਦਿਨ ਹੋ ਗਏ ਜਿੱਦਣ ਦੀ ਖਰਾਬ ਹੋਈ ਆ, ਰੋਜ਼ ਹੀ ਕੋਈ ਨਾ ਕੋਈ ਕੰਮ ਛਿੜਿਆ ਰਹਿੰਦਾ ਤਾ, ਕਦੇ ਕਿਤੇ ਆਉਣਾ ਜਾਣਾ ਵੀ ਪੈਂਦਾ ਤੁਹਾਨੂੰ ਪਤਾ। ਹੁਣ ਇੱਕ ਜੀਰੀ ਕਰਕੇ ਫਿਰ ਮੁਸ਼ਕਲ ਹੋ ਜਾਂਦੀ ਹੈ ਨਾ ਘਰੋਂ ਨਿਕਲਣਾ। ਅੱਜ ਫਿਰ ਫਾਈਨਲੀ ਮੈਂ ਕਿਹਾ ਵੀ ਐਦਾਂ ਤਾਂ ਗੱਲ ਬਣਨੀ ਨਹੀਂ ਯਾਰ, ਰੋਜ਼ ਹੀ ਕੋਈ ਨਾ ਕੋਈ ਕੰਮ ਨਿਕਲ ਆਉਂਦਾ, ਹਨਾ। ਤੇ ਅੱਜ ਟਾਈਮ ਕੱਢਿਆ ਜੀ ਔਖਾ ਸੌਖਾ, ਫਿਰ ਅੱਜ ਤੁਰਿਆ ਜੀ ਹੁਣ ਲੈ ਕੇ, ਦੁੱਧ ਤੋਂ ਆਇਆ ਬਸ ਆਉਂਦੀ ਸਾਰ ਇੱਧਰ ਨੂੰ ਤੁਰਿਆ ਆਇਆ ਜੀ। ਮੈਂ ਕਿਹਾ ਜੇ ਘਰਾਂ ਰੁਕ ਗਿਆ, ਅੰਦਰ ਬੈਠ ਗਿਆ, ਫਿਰ ਜਾਂ ਤਾਂ ਬੰਦੇ ਦੀ ਕਈ ਵਾਰ ਅੱਖ ਲੱਗ ਜਾਂਦੀ ਆ, ਬੰਦੇ ਨੂੰ ਨੀਂਦ ਆ ਜਾਂਦੀ ਆ, ਜਾਂ ਫਿਰ ਕੋਈ ਹੋਰ ਕੰਮ ਨਿਕਲ ਆਉਂਦਾ, ਚਲੋ ਜੀ ਖੇਤਾਂ ਨੂੰ ਆਏਂ ਹੋ ਜਾਏਗਾ, ਉਹ ਹੋ ਗਿਆ, ਹਨਾ। ਮੈਂ ਫਿਰ ਅੱਜ ਸਿੱਧਾ ਦੁੱਧ ਤੇ ਆਇਆ, ਹੋਰ ਕੁਛ ਨਹੀਂ ਕਰਿਆ, ਗੱਡੀ ਖੜ੍ਹਾਈ ਦੁੱਧ ਵਾਲੀ ਆਪਣੀ, ਮੋਟਰਸਾਈਕਲ ਖੜ੍ਹਾਇਆ, ਗੱਡੀ ਚੱਕੀ, ਵਿੱਚ ਰੱਖੀ ਮਸ਼ੀਨ, ਸਿੱਧਾ ਮਾਛੀਵਾੜਾ ਸਾਹਿਬ ਨੂੰ ਤੁਰਿਆ ਜੀ ਆਪਾਂ। ਤੇ ਗਰਮੀ ਤੁਹਾਨੂੰ ਪਤਾ ਬਾਈ ਜੀ ਬਹੁਤ ਜ਼ਿਆਦਾ ਹੋਈ ਵੀ ਹਨਾ। ਗਰਮੀ ਦਾ ਤਾਂ ਕਹਿਰ ਏ ਟੁੱਟਿਆ ਪਿਆ। ਹੁਣ ਮੈਂ ਗੱਡੀ 'ਚ ਬੈਠਿਆ 2 ਕੁ ਮਿੰਟ, ਗੱਡੀ 'ਚ ਦੇਖ ਲਓ ਗਰਮੀ ਕਿੱਦਾਂ ਚੋਣ ਲੱਗ ਗਈ ਹੈ ਨਾ। ਇੱਕ ਗਰਮੀ ਉੱਦਾਂ ਆਉਂਦੀ ਬਹੁਤ ਆ ਕੁਦਰਤੀਓ। ਤੇ ਭਾਈ ਹੁਣ ਲੈ ਕੇ ਚੱਲਿਆ ਜੀ ਤੁਹਾਨੂੰ ਅੰਦਰ ਨੂੰ। ਅੰਦਰ ਇਹ ਬਾਈਆਂ ਕੋਲ ਸਾਰੇ ਸਮਾਨ ਟੋਟਲੀ ਮਿਲ ਜਾਂਦਾ। ਆਪਣੀ ਜਿਹੜੀ ਮਸ਼ੀਨ ਹੈ ਉਹ ਇਹਨਾਂ ਤੋਂ ਹੀ ਗਈ ਹੋਈ ਆ ਜੀ, ਉਹ ਜਿਹੜੀ ਉਹ ਨਵੀਂ ਗਈ ਹੋਈ ਹੈ ਨਾ, ਉਹ ਇਹਨਾਂ ਤੋਂ ਹੀ ਖਰੀਦੀ ਹੋਈ ਤੀ ਜੀ ਆਪਾਂ ਉਹ। ਤੇ ਤਾਂ ਕਰਕੇ ਫਿਰ ਜਿੰਨੀ ਵਾਰ ਵੀ ਰਿਪੇਅਰ ਕਰਾਈ ਆ ਆਪਾਂ ਨੇ, ਇਹਨਾਂ ਕੋਲੇ ਕਰਾਈ ਆ, ਕਿਸੇ ਹੋਰ ਤੇ ਨਹੀਂ ਕਰਾਈ ਕਦੇ ਵੀ। ਤੇ ਚਲੋ ਵੀ ਗੱਲ ਐਂ ਆ ਵੀ ਜੇ ਜੀਹਤੋਂ ਮਸ਼ੀਨ ਲਈ ਵੀ ਹੁੰਦੀ ਆ, ਹੋਰ ਪਾਸੇ ਆਪਾਂ ਜਾਉਂਗੇ ਅੱਧਾ ਸਮਾਨ ਨਹੀਂ ਮਿਲਣਾ ਹਨਾ ਇਹਨਾਂ ਦਾ ਸਮਾਨ, ਕਿਉਂਕਿ ਅਗਲੇ ਨੇ ਉਹੋ ਜਿਹੇ ਆਪਣੇ ਹਿਸਾਬ ਗੈਲੇ ਪਾਇਆ ਵਾ ਹੁੰਦਾ। ਤੇ ਹੁਣ ਅੰਦਰ ਲੱਗਦੀ ਤੀ ਗਰਮੀ, ਮੈਂ ਨਿਕਲਿਆ ਜੀ ਬਾਹਰ। ਬਾਹਰ ਹੁਣ ਠੰਡ ਲੱਗਣ ਲਾ ਦੇਣੀ ਇਹਨੇ 10 ਮਿੰਟ 'ਚ। ਤੁਸੀਂ ਕਹਿਣਾ ਠੰਡ ਕਾਹਤੇ ਲੱਗਣ ਲਾ ਦੇਣੀ? ਆਹ ਦੇਖੋ ਜੀ ਉੱਪਰ ਕਿਆ ਚੱਲਦਾ। ਹੈਂ, ਚੱਲਦੇ ਫੁਹਾਰੇ, ਫੁਹਾਰੇ ਚੱਲਦੇ ਬਾਈ ਇਹ ਭਾਫ ਵਾਲੇ ਜੀ। ਇੱਧਰ ਦੂਜੀ ਸਾਈਡ ਨੂੰ ਜਾਂਦੀ ਭਾਫ, ਮੇਰੇ ਵਾਲੀ ਸਾਈਡ ਨੂੰ ਘੱਟ ਆਉਂਦੀ ਆ।
ਤੇ ਹਵਾ ਦੇ ਅਕੋਰਡਿੰਗ ਆ ਜੀ ਇਹ। ਭਾਫ ਵਾਲੇ ਫੁਹਾਰੇ ਆ ਜੀ ਇਹ। ਮਤਲਬ ਡੰਗਰਾਂ ਨੂੰ ਸਮਝ ਲਓ ਵੀ ਗੈਲ ਪੱਖੇ ਚਾਹੀਦੇ ਇਹਨਾਂ ਦੇ। ਇਹਨਾਂ ਨੇ ਹਵਾ ਜਿਹੜੀ ਆਉਂਦੀ ਆ ਬਾਹਰੋਂ, ਗਰਮ ਹਵਾ ਆਉਂਦੀ ਬਾਹਰੋਂ, ਇਹਨਾਂ ਨੇ ਉਹ ਠੰਡੀ ਕਰ ਦੇਣੀ, ਮਤਲਬ ਧਰਤੀ ਨਹੀਂ ਤੁਹਾਡੀ ਗਿੱਲੀ ਕਰਨੀ। ਇਹ ਸਿਸਟਮ ਆ ਇਹਨਾਂ ਦਾ। ਤੇ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਂਦਾ ਵੀ ਕਿਆ ਸਿਸਟਮ ਆ, ਕਿਆ ਵਧੀਆ ਬਣਾਇਆ ਵਾ ਇਹਨਾਂ ਕੋਲ, ਹੋਰ ਕਿਆ ਕਿਆ ਸਮਾਨ ਆ। ਆਜੋ ਦੇਖਦੇ ਆ ਸਾਰਾ ਕੁਛ। ਆਹ ਦੇਖੋ ਜੀ ਬਾਈ ਫੁਹਾਰੇ, ਹੈਂ, ਕੈਮਰੇ 'ਚ ਨੂੰ ਸ਼ਾਇਦ ਘੱਟ ਪਾਣੀ ਦਿਖਦਾ ਹੋਵੇ, ਭਾਫ ਦੇਖ ਲਓ ਪੂਰੀ ਗਿਰਦੀ ਥੱਲੇ। ਇਹਨੇ ਥੱਲੇ ਨਹੀਂ ਗਿੱਲਾ ਕਰਨਾ, ਥੱਲੇ ਦੇਖ ਲਓ ਐਨ ਸੁੱਕਾ ਪਿਆ ਏ। ਨਾਲੇ ਸਵੇਰ ਦੇ ਚੱਲਦੇ ਹੋਣੇ, ਇਹਨਾਂ ਨੇ ਡੈਮੋ ਟੰਗਿਆ ਹੋਇਆ ਏ, ਪਰ ਦੇਖ ਲਓ ਥੱਲੇ ਜਮਾਂ ਗਿੱਲਾ ਨਹੀਂ ਹੈ। ਇਹਨਾਂ ਨੇ ਬਸ ਹਵਾ ਹੀ ਠੰਡੀ ਕਰਨੀ, ਜਿਹੜੀ ਹਵਾ ਆ ਗਈ ਨਾ, ਹਵਾ ਨੂੰ ਠੰਡਾ ਕਰ ਦੇਣਾ ਇਹਨਾਂ ਨੇ ਐਨ। ਬਸ ਗਰਮੀ ਆ ਪੈਣੀ ਡੰਗਰ ਨੂੰ ਲੱਗਣੀ। ਐਨ ਵਧੀਆ ਗੱਲਬਾਤ ਬਣਾਈ ਪਈ ਆ, ਦੇਖ ਲਓ। ਆਪਣੇ ਵੀ ਹੈਗੇ ਤੇ ਇਹ ਪਿਛਲੀ ਵਾਰ ਲਾਏ ਹੋਏ ਤੇ ਉਹ ਐਤਕੀ ਮੋਟਰ ਕੱਢੀ ਹੋਣੀ, ਖੋਲ੍ਹ ਕੇ ਰੱਖੀ ਹੋਈ ਆ। ਦੇਖਦੇ ਆ ਹੁਣ ਉਹਨੂੰ ਕਰਦੇ ਆ ਚਾਲੂ ਇੱਕ ਅੱਧੇ ਦਿਨ ਚ ਹੁਣ, ਕਿਉਂਕਿ ਲੋ ਚੱਲਣ ਲੱਗ ਗਈ, ਲੋ ਵਿੱਚੇ ਕੰਮ ਕਰਦੇ ਆ ਜੀ ਇਹ। ਬਾਕੀ ਆਹ ਬਾਈਆਂ ਕੋਲ ਗੋਹਾ ਚੱਕਣੇ ਵਾਲਾ ਪਿਆ ਭਾਈ ਸਿਸਟਮ ਹਨਾ, ਪਲਾਸਟਿਕ ਦਾ। ਲੋਹੇ ਵਾਲਾ ਤਾਂ ਗਲ ਜਾਂਦਾ, ਇਹ ਠੀਕ ਆ ਵੈਸੇ ਪਲਾਸਟਿਕ ਦਾ। ਇਹ ਲਓ ਜੀ ਪੱਖੇ ਦੇਖੋ ਤੁਸੀਂ, ਆਹ ਦੇਖੋ ਪੱਖਾ, ਜਦ ਇਹਦੇ ਪਰ ਲੱਗਣੀ ਨਾ ਮੋਟਰ, ਇਹਦੀ ਮੋਟਰ ਵੀ ਘੱਟੋ ਘੱਟ ਦੋ ਪਾਵਰ ਦੀ ਹੋਣੀ ਇਹਨੂੰ, ਕਿਉਂਕਿ ਫਰੇ ਬਹੁਤ ਬੜੇ ਆ। ਫਰ ਇਹਦੇ ਘੱਟੋ ਘੱਟ ਵੀ 24 ਇੰਚੇ ਹੋਣੇ ਇੱਕ ਪਾਸੇ ਨੂੰ, ਹਨਾ। ਸਮਝ ਲਓ 48 ਇੰਚੀ ਹੋ ਗਏ ਜੇ ਦੇਖਿਆ ਜਾਵੇ, ਸ਼ਾਇਦ ਵੱਧ ਘੱਟ ਹੋਵੇ, ਮੈਂ ਤਾਂ ਆਈਡੀਆ ਜਿਹਾ ਦੱਸਦਾ। ਤੇ ਇਹਨੇ ਹਵਾ ਦੇਖੋ ਬਾਈ ਜੀ ਕਿੰਨੀ ਮਾਰਨੀ, ਹਨਾ। ਚਲੋ ਭਾਈ, ਇਹ ਵੀ ਦੇਖ ਲਓ ਯੂਜ਼ ਕਰਦੇ ਆ ਲੋਕ। ਆਹ ਤਾਂ ਵਰਤਿਆ ਵਾ ਲੱਗਦਾ ਮੈਨੂੰ, ਕਿਸੇ ਦਾ ਲੱਗਦਾ, ਤਾਰ ਪੁਰਾਣੀ ਜਿਹੀ ਲੱਗੀ ਹੋਈ ਇਹਨੂੰ। ਇਹ ਵੀ ਦੇਖ ਲਓ, ਇਹ ਐਦਾਂ ਏ ਜੇ ਗਿਰ ਗੁਰ ਵੀ ਜਾਵੇ ਇਹਨੂੰ ਕੋਈ ਫਰਕ ਨਹੀਂ। ਜੇ ਮੰਨ ਲਓ ਡੰਗਰ ਖੁੱਲ੍ਹ ਗਿਆ ਨਾ ਆਪਣਾ, ਡੰਗਰ ਨੇ ਗੇਰਤਾ, ਇਹਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਆਹ ਸਿਸਟਮ ਇਹ ਸਾਰਾ ਇੰਨਾ ਤਕੜਾ ਲਾਇਆ ਹੋਇਆ, ਇਹਨੂੰ ਗਿਰਨੇ ਦਾ ਕੋਈ ਚੱਕਰ ਹੀ ਨਹੀਂ ਜੇ ਗਿਰ ਵੀ ਜਾਵੇ। ਲਓ ਜੀ ਪੱਖੇ ਹੀ ਪੱਖੇ, ਹਾਂ। ਤੇ ਆਪਾਂ ਖੋਸਾ ਵਾਲਿਆਂ ਦੇ ਖੜ੍ਹੇ ਆ ਜੀ। ਤੇ ਬਹੁਤ ਇਹਨਾਂ ਕੋਲ ਸਾਰੀ ਉਹ ਮਸ਼ੀਨਰੀ ਤਕਰੀਬਨ ਮਿਲ ਜਾਂਦੀ ਆ, ਚੁਆਈ ਵਾਲੀਆਂ ਮਸ਼ੀਨਾਂ, ਹਨਾ। ਤੇ ਇਹਦੇ ਨਾਲ ਦੀ ਮਸ਼ੀਨ ਆ ਆਪਣੇ ਕੋਲ ਜਿਹੜੀ, ਇਹ ਤੇ ਤਾਂ ਹੁਣ ਬਹੁਤ ਉੱਪਰ ਮਾਡਲ ਆ ਗਏ। ਇਹ ਸਭ ਤੇ ਮੈਨੂੰ ਲੱਗਦਾ ਇਹਨਾਂ ਦਾ ਪਹਿਲਾ ਮਾਡਲ ਆ, ਇਹ ਛੋਟੀ ਮਸ਼ੀਨ ਆ ਸਭ ਤੇ ਇਹ, ਪਰ ਵਧੀਆ ਚੱਲੀ ਜਾਂਦੀ ਆ। ਹੁਣ ਦਿਲ ਤਾਂ ਕਰਦਾ ਤਾ ਵੀ ਨਵੀਂ ਲੈ ਜਾਈਏ, ਪਰ ਭਾਈ ਅਜੇ ਚੱਲੀ ਜਾਂਦੀ ਆ, ਕਾਹਨੂੰ ਖਰਚਾ ਕਰੀ ਜਾਣਾ, ਹਨਾ। ਤੇ ਕਿਆ ਲੋੜ ਆ, ਇੱਥੇ ਤਾਂ ਤੁਹਾਨੂੰ ਪਤਾ, ਕਹਿੰਦੇ ਜਿੰਨਾ ਦੇਖੀ ਜਾਓਗੇ ਉਨਾ ਹੀ ਗੁੜ ਮਿੱਠਾ ਲੱਗੀ ਜਾਂਦਾ। ਆਹ ਲਓ ਜੀ ਮਸ਼ੀਨ, ਇਹ ਆ ਗਈ ਦੋ ਡਰੰਮੀਆਂ ਵਾਲੀ ਮਸ਼ੀਨ। ਇਹ ਦੋ ਡਰੰਮੀਆਂ ਚਲਾਉਂਦੀ, ਇਹਨੂੰ ਬੜਾ ਪੰਪ ਲੱਗਿਆ ਹੋਇਆ।
ਇਹ ਵੀ ਸਿਸਟਮ ਵਧੀਆ। ਇਹ ਪਰ ਜਦ ਭਰ ਜਾਂਦੀਆਂ ਹੋਣੀਆਂ ਕੈਨੀਆਂ, ਇਹ ਫੇਰ ਖਿੱਚਣੀ ਔਖੀ ਹੋ ਜਾਂਦੀ ਹੋਣੀ, ਕਿਉਂਕਿ ਵੇਟ ਹੋ ਜਾਂਦਾ ਹੋਣਾ ਜ਼ਿਆਦਾ। ਪਰ ਇਹਨੂੰ ਟਾਇਰ ਵੀ ਬੜੇ ਲੱਗੇ ਹੋਏ ਸਾਡੇ ਵਾਲੀ ਨਾਲੋਂ। ਤੇ ਆਹ ਵੀ, ਇਹਨੂੰ ਵੀ ਬੜਾ ਪੰਪ ਲੱਗਿਆ ਹੋਇਆ। ਇਹ ਜਿਹੜੇ ਪੰਪ ਲੱਗੇ ਵੇ, ਮੈਨੂੰ ਲੱਗਦਾ ਇਹ ਮੱਝਾਂ ਵੀ ਚੋ ਦਿੰਦੇ ਹੋਣੇ ਸ਼ਾਇਦ, ਕਿਉਂਕਿ ਪੰਪ ਬੜੇ ਆ ਨਾ, ਵੈਕਿਊਮ ਜ਼ਿਆਦਾ ਬਣਾਉਂਦੇ ਹੋਣੇ ਇਹ। ਇਹ ਭਾਈ ਮੱਝਾਂ ਵੀ ਚੋ ਦਿੰਦੀ ਹੋਣੀ ਮਸ਼ੀਨ ਇਹ। ਦੂਜੀ ਤਾਂ ਗਾਇਆਂ ਹੀ ਚੋਂਦੀ ਆ। ਤੇ ਆਹ ਛੋਟੀ ਆ ਗਈ ਨਾ। ਇਹਨਾਂ ਕੋਲ ਤਾਂ ਬਹੁਤ ਮਾਡਲ ਪਏ, ਜਿੰਨੇ ਮਰਜ਼ੀ ਦੇਖੀ ਜਾਓ। ਲਓ ਜੀ। ਆਹ ਵਾਲੀ ਉਹ ਆ ਜਿਹੜੀ ਕੰਧ ਤੇ ਫਿੱਟ ਹੁੰਦਾ ਵੈਕਿਊਮ। ਸਾਰਾ ਭਾਈ ਵਧੀਆ ਸਿਸਟਮ ਬਣਾਇਆ ਹੋਇਆ। ਆਹ ਲੱਗਦੀ ਮੈਨੂੰ ਮੇਰੇ ਵਾਲੀ ਨਾਲ ਦੀ ਛੋਟੀ ਜਿਹੀ ਤਾਂ, ਛੋਟੇ ਟਾਇਰਾਂ ਵਾਲੀ। ਸਮਾਨ ਉਰੇ ਭਾਈ ਤਕਰੀਬਨ ਸਾਰਾ ਹੀ ਮਿਲ ਜਾਂਦਾ ਜੀ। ਕੰਡਾ, ਕੰਡੇ ਛੋਟੇ ਤੇ ਛੋਟੇ, ਬੜੇ ਤੇ ਬੜੇ ਕੰਡੇ, ਹੈ ਨਾ, ਜਿਹੜਾ ਮਰਜ਼ੀ। ਕੈਨੀਆਂ ਹੋ ਗਈਆਂ, ਨਾਪ ਨੂਪ ਹੋ ਗਏ ਭਾਈ, ਜੋ ਮਰਜ਼ੀ ਲਓ। ਡਰਮ। ਬਾਕੀ ਰਿਪੇਅਰ ਵੀ ਭਾਈ ਨਾਲ ਦੀ ਨਾਲ, ਚਾਹੇ ਚੁਆਈ ਵਾਲੀ ਮਸ਼ੀਨ ਹੋਵੇ, ਚਾਹੇ ਆਪਣਾ ਕਹਿ ਲਓ ਵੀ ਫੈਂਟ ਵਾਲੀ ਮਸ਼ੀਨ ਹੋਵੇ। ਇੱਧਰ ਥੱਲੇ ਰਿਪੇਅਰ ਚੱਲਦੀ ਹੈ ਜੀ, ਅੰਦਰ ਜਾਣਾ ਮਨ੍ਹਾ। ਨਵਾਂ ਸਮਾਨ ਤੁਹਾਨੂੰ ਉਰੇ ਹਰੇਕ ਤਰ੍ਹਾਂ ਦਾ ਹੀ ਮਿਲ ਜਾਣਾ ਜੀ ਬਾਈਆਂ ਕੋਲ। ਲਓ ਜੀ ਬਾਈ, ਮਸ਼ੀਨ ਆਪਣੇ ਵਾਲੀ ਹੋ ਕੇ ਆ ਗਈ ਚਾਲੂ। ਹੁਣ ਬਣਾਉਂਦੀ ਪੂਰਾ ਪ੍ਰੈਸ਼ਰ ਇਹ, ਪਹਿਲਾਂ ਪ੍ਰੈਸ਼ਰ ਨਹੀਂ ਤੀ ਬਣਾਉਂਦੀ। ਪੂਰੇ ਨਵੀਆਂ ਮਸ਼ੀਨਾਂ ਦੇਖ ਕੇ ਤਾਂ ਇਹ ਤਾਂ ਵਿਚਾਰੀ ਹੋਰੇ ਤਰ੍ਹਾਂ ਦੀ ਲੱਗਦੀ ਆ। ਤੇ ਚਲੋ, ਮੈਂ ਚਾਲੂ ਹੋ ਗਈ ਐਨ ਵਧੀਆ। ਹੁਣ ਇਹਨੂੰ ਕਰ ਦਈਏ ਆਪਾਂ ਬੰਦ। ਹੁਣ ਭਾਈ ਸਮਾਨ ਇੱਕ ਦੋ ਹੋਰ ਲਈਏ। ਇੱਕ ਤਾਂ ਇਹਦੇ ਪਏ ਆ ਜੀ ਲਾਈਨਰ ਆਹ ਵਾਲੇ, ਤੇ ਇੱਕ ਸਫਾਈ ਹੋਈ ਹੈ ਇਹਦੀ ਵਿੱਚੋਂ ਸਾਰੀ, ਦੁੱਧ ਚ ਖਿੱਚ ਲਿਆ ਤਾ ਇੱਕ ਦਿਨ ਇਹਨੇ, ਤਾਂ ਕਰਕੇ ਖਰਾਬ ਹੋ ਗਈ ਇਹ। ਤੇ ਲਓ ਜੀ, ਫੁਹਾਰਿਆਂ ਵਾਲਾ ਸਿਸਟਮ ਆ ਪਿਆ ਭਾਈ, ਕਿੱਟ ਮਿਲਦੀ ਆ ਜੀ ਇਹ ਪੂਰੀ। ਉਹ ਇਹ ਕੰਧ ਦੇ ਵਿੱਚ ਫਿਕਸ ਹੋ ਜਾਂਦੀ ਆ। ਆਹ ਮੋਟਰ ਹੁੰਦੀ ਇਹਦੇ 'ਚ ਲੱਗੀ ਵੀ। ਇਹ ਵੀਰੇ ਇੱਕ ਮੋਟਰ ਕਿੰਨੇ ਫੁਹਾਰੇ ਚਲਾ ਦਿੰਦੀ?
ਇਹ ਵੀਰੇ 20 ਤੱਕ।
20 ਚਲਾ ਦਿੰਦੀ ਹੈ। ਉਹ ਜਿਹੇ ਜਿਹੇ ਬਾਹਰ ਲੱਗੇ ਵੇ ਉਹਦੇ ਨਾਲ ਦੇ। ਠੀਕ ਆ। ਜੇ ਲੰਬਾਈ ਬਹੁਤੀ ਜ਼ਿਆਦਾ ਹੋ ਜਾਵੇ, ਕੋਈ ਦਿੱਕਤ ਤਾਂ ਨਹੀਂ? 20 ਫੁਹਾਰੇ ਚਲਾਊਗੀ ਮਤਲਬ ਪੂਰੇ। ਅੱਛਾ, ਚਲੋ, ਸਾਡੇ ਤਾਂ ਵੈਸੇ ਦੋ ਮੋਟਰਾਂ ਨੇ ਚਲਾਏ ਤੇ ਯਾਰ। ਅੱਛਾ, ਚਲੋ ਦੇਖਦੇ ਆਂ ਬਾਕੀ ਭਾਈ। ਮੈਂ ਵੈਸੇ ਦੋ ਮੋਟਰਾਂ ਮੇਰੇ ਕੋਲ ਪਈਆਂ, ਮੈਂ ਪਿਛਲੀ ਵਾਰ ਦੋ ਲਾਈਆਂ ਤੀਆਂ, ਇੱਕ ਨੇ ਪ੍ਰੈਸ਼ਰ ਬਣਾਇਆ ਨਹੀਂ ਤਾਂ ਹੈਗਾ। ਚਲੋ, ਹੋ ਸਕਦਾ ਭਾਈ ਅਗਲੇ ਦੇ, ਹੈ ਨਾ, ਮੋਟਰ ਵਧੀਆ ਹੋਵੇ, ਆਪਾਂ ਕੁਛ ਕਹਿ ਨਹੀਂ ਸਕਦੇ। ਤੇ ਇਹ ਇੱਦਾਂ ਕੰਧ ਪਰ ਟੰਗ ਹੋ ਜਾਂਦੀ ਹੈ ਜੀ, ਇਹਦੇ ਵਿੱਚੇ ਸਾਰਾ ਕੁਛ ਸਿਸਟਮ ਲੱਗਦਾ, ਇੱਕ ਫਿਲਟਰ ਲੱਗ ਜਾਂਦਾ। ਤੇ ਇੱਥੇ ਤਿਆਰ ਹੋਈ ਵੀ ਕੋਈ ਇਹਨਾਂ ਕੋਲ ਪਈ ਨਹੀਂ ਹੋਣੀ ਮੈਨੂੰ ਲੱਗਦਾ, ਨਹੀਂ ਮੈਂ ਤੁਹਾਨੂੰ ਦਿਖਾਨਾ। ਤੇ ਬਹੁਤ ਵਧੀਆ ਸਿਸਟਮ ਆ ਜੀ ਇਹ। ਇੱਕ ਯਾਰ ਵੀਰੇ ਉਹ ਵੀ ਦੇ ਦੀਂ, ਉਹ ਜਿਹੜਾ ਉਹ ਖਿੱਚਦੇ ਨਹੀਂ ਹੁੰਦੇ ਦੁੱਧ ਜਾਂ ਫੈਟ ਕਰਨੇ ਨੂੰ। ਹਾਂ ਹਾਂ, ਉਹ ਵੀ ਦੇ ਦੀਂ, ਦੋ ਦੇ ਦੀਂ ਯਾਰ। ਉਹ ਮੰਗਾਈਆਂ ਹੋਈਆਂ ਜੀ ਕਿਸੇ ਨੇ, ਯਾਰ ਦੋਸਤ ਨੇ, ਉਹਨੂੰ ਦੇਣੀਆਂ ਭਾਈ ਲਿਜਾ ਕੇ। ਆਹ ਪਿਆ ਜੀ ਇਹਦਾ ਤੇਲ ਮਸ਼ੀਨ ਦਾ ਰਿਪੇਅਰ, ਤੇਲ ਬਦਲਣਾ ਪੈਂਦਾ ਇਹਦਾ 2 ਮਹੀਨੇ 2 ਮਹੀਨੇ ਬਾਅਦ। ਇਹ ਬੋਤਲ ਆਪਣੇ ਕੋਲ ਪਈ ਆ ਘਰਾਂ। ਤੇ ਉਹ ਪਈ ਆ ਉਹ ਕੁੱਪੀ ਜੀ ਜਿਹਦੇ ਵਿੱਚ ਪਾ ਕੇ ਆਪਾਂ ਦਵਾਈ ਲਾਉਂਦੇ ਹੁੰਦੇ ਥਣਾਂ ਨੂੰ। ਆਹ ਪਈਆਂ ਜੀ ਚੁੰਘਣੀਆਂ ਭਾਈ, ਕੱਟੂਆਂ ਨੂੰ ਦੁੱਧ ਪਿਲਾਉਣੇ ਵਾਲੀਆਂ, ਹਨਾ। ਸਮਾਨ ਤਾਂ ਬਾਈਆਂ ਕੋਲ ਸਾਰਾ ਹੀ ਪਿਆ ਤਕਰੀਬਨ। ਪਈ ਆ ਯਾਰ, ਤਿਆਰ ਹੋਈ ਵੀ ਦਿਖਾ ਮਾੜੀ ਜਿਹੀ ਕਿੱਟ, ਦੇਖੀਏ। ਤਿਆਰ ਹੋਈ ਵੀ ਦਿਖਾਉਣਾ ਜੀ ਤੁਹਾਨੂੰ ਕਿੱਟ।
ਆ ਵੀਰੇ, ਆਹ 3200 ਰੁਪਏ ਦੀ ਕਿੱਟ ਆ ਜੀ।
ਆਹ ਪਈ ਆ ਜੀ। ਅੱਛਾ ਜੀ।
50 ਫੁੱਟ ਪਾਈਪ ਆ ਜੀ, ਫਿਲਟਰ ਹੋ ਗਿਆ, ਮੋਟਰ ਹੋ ਗਈ ਜੀ। ਆਹ ਫੁਆਰੇ ਹੋ ਗਏ।
ਫੁਆਰੇ ਹੋ ਗਏ, ਹੈਂ।
ਆਹ 10 ਨੋਜ਼ਲ ਵਾਲੇ ਜੀ 3200 ਦੀ ਕਿੱਟ ਦਿੰਦੇ ਆ ਜੀ।
ਹਾਂ।
ਜਿਹੜੀ 20 ਨੋਜ਼ਲ ਵਾਲੀ ਆ, ਉਹ ਹੈਗੀ 4500 ਰੁਪਏ ਦੀ ਕਿੱਟ ਜੀ।
ਅੱਛਾ, ਉਹ 4500।
ਹਾਂਜੀ, ਉਹ 4500 ਦੀ ਹੈ ਜੀ।
ਠੀਕ, ਇਹ ਟਾਈਮਰ ਨਾਲ ਲੱਗਿਆ ਵਾ?
ਹਾਂਜੀ, ਆਹ ਟਾਈਮਰ ਆ ਜੀ।
ਠੀਕ ਹੈ, ਇਹ ਮਤਲਬ ਆਪਣੇ ਹਿਸਾਬ ਨਾਲ ਜਿੰਨੇ ਮਿੰਟ ਚਲਾਉਣੀ,
ਹਾਂਜੀ, 5 ਮਿੰਟ ਚਲਾਓ, 5 ਮਿੰਟ ਬੰਦ, 10 ਮਿੰਟ, ਉੱਦਾਂ ਕਰਕੇ।
ਆਪੇ ਬੰਦ ਹੋ ਜਾਣਾ ਇਹਨੇ।
ਹਾਂਜੀ, ਆਪਣੇ ਬੰਦ ਹੋ ਜਾਂਦਾ ਜੀ।
ਯਾਰ ਪੈਪ ਆਹ ਵਧੀਆ ਵਾਲੀ ਤੁਹਾਡੀ। ਮੈਂ ਲਾਈ ਤੀ ਇਹ ਜਿਹੜੀ ਪਿਛਲੀ ਵਾਰ, ਉਹ ਜਿਹੜੀ ਫਿਲਟਰ ਨੂੰ ਨਹੀਂ ਲੱਗੀ ਵੀ ਹੁੰਦੀ ਵਿੱਚ।
ਹਾਂਜੀ, ਚਿੱਟੇ ਰੰਗ ਦੀ ਹੋਣੀ ਹੈ ਜੀ।
ਹਾਂ, ਚਿੱਟੇ ਵਾਲੀ।
ਉਹਦੀ ਕੰਪਲੇਂਟ ਆ ਰਹੀ ਸੀ ਤਾਂ ਕਰਕੇ।
ਉਹਦੇ 'ਚ ਨਾ, ਹਾਂ, ਕੰਪਲੇਂਟ ਤਾਂ ਉਹਦੀ ਹੈਗੀ, ਉਹਦੇ ਵਿੱਚ ਹਰਿਆਈ ਜੰਮ ਜਾਂਦੀ ਯਾਰ। ਹਾਂਜੀ, ਉਹ ਪਤਲੀ ਆ ਪੈਪ।
ਤਾਂ ਕਰਕੇ ਅਸੀਂ ਆਹ ਵਧੀਆ ਮੰਗਵਾਈ ਹੈ ਜੀ।
ਹਾਂ, ਆਹ ਪੈਪ ਤਾਂ ਯਾਰ ਵਧੀਆ ਸੱਚੀਓ। ਇਹ 50 ਫੁੱਟ ਹੋਊਗੀ?
50 ਫੁੱਟ ਹੈ ਜੀ।
ਅੱਛਾ। ਚਲ ਦੇਖਦੇ ਆ ਇਹਦਾ, ਕਰਦੇ ਆ ਸਿਸਟਮ। ਫੁਹਾਰੇ ਵੀ ਵੈਸੇ ਵਧੀਆ ਬਾਈ, ਬੜੇ ਆ ਮੇਰੇ ਵਾਲਿਆਂ ਨਾਲੋਂ, ਮੇਰੇ ਫੁਹਾਰੇ ਛੋਟੇ ਆ ਉਹ।
ਆਹ ਕਟਰ ਆ ਵਿੱਚ ਹੈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਸਾਰਾ ਕੁਝ ਲੱਗ ਗਿਆ।
ਆਹ ਫਿਲਟਰ ਆ ਜੀ ਟੈਂਕੀ ਚੋਂ, ਮਤਲਬ ਜੇ ਕੋਈ ਗੰਦ ਗੁੰਦ ਖਿੱਚਦੀ ਆ ਤਾਂ ਇਹਨੇ ਆਪਣੇ 'ਚ ਰੱਖ ਲੈਣਾ, ਗਾਹਾਂ ਪਾਣੀ ਸਾਫ਼ ਭੇਜਣਾ ਹੈ। ਕਿਉਂਕਿ ਜੇ ਇਹਦੇ 'ਚ ਨੂੰ ਗੰਦ ਲੰਘ ਗਿਆ, ਫੁਹਾਰੇ ਦੀ ਨਿਊਜ਼ਲ ਜਿਹੜੀ ਬਹੁਤ ਬਰੀਕ ਹੁੰਦੀ ਆ, ਇਹ ਬਿਲਕੁਲ ਸੂਈ ਨਾਲ ਦੀ ਹੁੰਦੀ ਆ ਇਹ, ਫਿਰ ਇਹਦੇ 'ਚ ਕਚਰਾ ਫਸ ਜਾਣਾ ਜਾ ਕੇ, ਤਾਂ ਕਰਕੇ ਫਿਲਟਰ ਲਾਉਣਾ ਗੱਲ ਜ਼ਰੂਰੀ ਆ। ਅਤੇ ਕਿੱਟ ਤੁਸੀਂ ਦੇਖ ਲਓ, ਟਾਈਮਰ ਲੱਗਿਆ ਹੋਇਆ, ਸਾਡੇ ਟਾਈਮਰ ਨਹੀਂ ਤਾਂ ਹੈਗਾ, ਡਾਇਰੈਕਟ ਹੀ ਚੱਲਦੇ ਤੇ ਸਾਡੇ ਵਾਲੇ ਮਸ਼ੀਨ। ਹਾਂ, ਟਾਈਮਰ ਵਾਲਾ ਪਰ ਲੋਟ ਆ ਯਾਰ ਕੰਮ। ਚਲ ਕੋਈ ਨਹੀਂ, ਪਾ ਦੇ ਮੇਰਾ ਵੀਰ। ਹੈਂ, ਦੇਖਦੇ ਆ ਫਿਰ ਜੇ ਲੱਗ ਗਿਆ ਲੋਟ ਦੇਖਦੇ ਆ।
ਠੀਕ ਹੈ। ਠੀਕ ਹੈ।
ਤੇ ਇੱਕ ਉਹ ਦੇ ਦੀ ਯਾਰ ਮੈਨੂੰ ਦਸਤਾਨਾ ਜਿਹਾ ਜਿਹੜਾ ਤੈਂ ਦਿਖਾਇਆ ਤਾ।
ਆਹ ਵਾਲਾ ਜੀ?
ਮੈਸਾਂ, ਹਾਂ ਆਹ ਵਾਲਾ। ਇੱਕ ਹੋਰ ਦੇ ਦੀ ਯਾਰ। ਆ ਵੀ ਦੋ ਕਰ ਦੇ ਮੇਰਾ ਵੀਰ।
ਹਾਂ।
ਹੋਰ ਇੱਕ ਉਹ ਯਾਰ, ਉਹ ਜਿਹੜੀਆਂ ਉਹ ਨਹੀਂ ਖਿੱਚਦੇ ਹੁੰਦੇ ਦੁੱਧ ਜਾਂ ਪਾਈਪ ਜੀ ਹੁੰਦੀ ਆ, ਕਿਆ ਕਹਿੰਦੇ ਉਹਨੂੰ?
ਪੈਪ ਉਹ ਤਾਂ ਨਹੀਂ ਗਈ ਮੋਟਰ ਬੋਤਲ ਜੀ?
ਨਹੀਂ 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 ਨਹੀਂ, ਉਹ ਫੈਂਟ ਕੱਢਣੇ ਨੂੰ ਕੰਚ ਜਿਹੀ ਵਾਲੀ ਨੂੰ ਦੁੱਧ ਸੋਟਾ ਮਾਰਦੇ ਹੁੰਦੇ ਆ।
ਪਿਪਟ।
ਹਾਂ, ਪਿਪਟ, ਮੈਂ ਭੁੱਲੇ ਜਾਂਦਾ ਨਾਮ ਯਾਰ ਉਹਦਾ। ਉਹ ਦੇ ਦੇ, ਦੋ ਦੇ ਦੀ। ਹੈਂ, ਦੋ ਦੇ ਦੀ, ਦੋ।
ਕਿੰਨੇ ਆ? 1075। ਓਕੇ ਪੂਰੇ।
ਹੈਂ,
ਓਕੇ ਆ।
ਕਿੱਦਾਂ ਮਤਲਬ ਮੈਂ ਸਮਝਿਆ ਨਹੀਂ। ਦੋ ਦੇ ਦੇ,
ਆਹ ਵਾਲੇ ਲੁੱਟ ਜੀ।
ਖੋਲ ਕੇ ਦਿਖਾ ਦੇ ਇੱਕ ਮੇਰਾ ਵੀਰ। ਪਿਪਟ, ਹਾਂ ਬਸ ਬਸ ਆਹੀ। ਦੂਈ ਵੀ ਖੋਲ ਕੇ ਦੇਖ ਲੈ, ਫੁੱਟੀ ਫੱਟੀ ਵੀ ਤਾਂ ਨਹੀਂ ਕਿਤੇ।
ਨਹੀਂ, ਫੁੱਟੀ ਨਹੀਂ, ਮੈਂ ਦੇਖ ਲੈਣਾ।
ਮਾੜਾ ਜਿਹਾ ਦੇਖ ਲੈ ਫੇਰ ਵੀ, ਮੈਂ ਰੋਪੜ ਤੇ ਆਇਆ, ਫੇਰ ਆਉਣਾ ਪੈਣਾ ਨਹੀਂ ਮੈਨੂੰ। ਪਰ ਵੈਸੇ ਫਿਰ ਤਾਂ ਕਿਆ ਆਉਣਾ ਚੱਲ ਪਿਪਟ ਪਿੱਛੇ, ਪਰ ਹੁਣ ਆਏ ਵੀ ਆ, ਚੈੱਕ ਕਰਕੇ ਲਿਜਾਣੀ ਚੀਜ਼ ਠੀਕ ਰਹਿੰਦੀ ਹੈ ਨਾ।
ਕਿੰਨੀ ਕੁ? ਹਾਂਜੀ ਹਾਂਜੀ, ਚੈੱਕ ਕਰਕੇ ਲੈ ਗਏ ਜੀ।
ਹਾਂ ਹਾਂ, ਆਹ ਸਿਰਾ ਦੇਖ ਲਈ, ਆਹ ਭੁਰ ਜਾਂਦਾ ਇਹਦਾ।
ਓਕੇ ਵੀਰੇ। ਹਾਂਜੀ ਹਾਂਜੀ, ਓਕੇ ਆ।
ਹਾਂ ਬਸ ਠੀਕ ਆ, ਪਾ ਦੇ ਮੇਰਾ ਵੀਰ। ਇਹ ਕਿੰਨੇ ਦੀ ਇੱਕ?
ਆਹ ਹੋ ਗਈ 30 ਕੁ ਰੁਪਏ ਦੀ ਰੇਂਜ 'ਚ ਹੋਊਗੀ।
30 ਦੀ, ਠੀਕ ਆ। ਤੇ ਆਪਣੇ ਦੋ ਦਸਤਾਨੇ ਹੋ ਗਏ, ਇੱਕ ਦੋ ਇਹ ਹੋ ਗਈਆਂ। ਹੋਰ ਕੋਈ ਸਮਾਨ ਭਾਈ ਯਾਦ ਕਰ ਲਓ ਬੰਦਿਆ, ਹੋਰ ਕੋਈ ਸਮਾਨ? ਹੋਰ ਤਾਂ ਵੈਸੇ ਓਕੇ ਹੀ ਆ ਕੰਮ।
ਹੋਰ ਵੀਰੇ?
ਹੋਰ ਤਾਂ ਮਿੱਤਰ ਹੈਗਾ ਸਾਰਾ ਕੁਛ ਯਾਰ, ਬਸ ਤੂੰ ਇਹਦਾ ਹੀ ਲਾ ਦੇ ਮੇਰਾ ਵੀਰ ਹਨਾ।
ਹਾਂਜੀ ਵੀਰੇ।
ਮਸ਼ੀਨ ਦੇ ਕਿੰਨੇ ਹੋ ਗਏ ਉਹਨੂੰ ਪੁੱਛ ਲੈ ਚੱਲ ਵੀਰ ਨੂੰ ਹਨਾ।
ਹਾਂਜੀ ਹਾਂਜੀ।
ਲਓ ਜੀ, ਬਾਕੀ ਆਪਾਂ ਆਹ ਵੀ ਸਮਾਨ ਭਾਈ ਲੈ ਲਿਆ। ਇਹ ਸਮਾਨ ਇਹਨਾਂ ਦਾ ਤਾਂ ਹੈਗਾ ਤਾਂ ਇਹ 50 ਫੁੱਟ ਪਾਈਪ, ਆਪਾਂ ਨੂੰ ਪਾਈਪ ਚਾਹੀਦੀ ਜ਼ਿਆਦਾ, 100 ਫੁੱਟ ਆਪਾਂ ਨੇ ਪਾਈਪ ਕਰਾਈ ਆ। ਇਹ ਤਾਂ ਹਜੇ ਹੋਰ ਦਾ ਹੀ ਆ, ਆਪਣਾ ਤਾਂ ਹਜੇ ਮਾਲ ਕੱਢਣਾ ਇਹਨਾਂ ਨੇ ਸਮਾਨ। ਤੇ 12 ਆਪਾਂ ਨੇ ਫੁਹਾਰੇ ਕਰੇ ਆ। ਇਹ ਪੁਰਾਣੇ ਫੁਹਾਰੇ ਇਹਦੇ 'ਚ ਚੱਲਣੇ ਨਹੀਂ ਜੀ, ਕਿਉਂਕਿ ਜਿਹੜੀ ਮੇਰੇ ਵਾਲੀ ਪਾਈਪ ਆ ਨਾ ਉਹ ਬਰੀਕ ਆ, ਫਿਲਟਰ ਵਿੱਚ ਹੁੰਦੀ ਜਿਹੜੀ ਚਿੱਟੀ ਪਾਈਪ, ਇਹ ਪਾਈਪ ਮੋਟੀ, ਇਹਦੇ 'ਚ ਪ੍ਰੈਸ਼ਰ ਵਧੀਆ ਮਤਲਬ ਰਹੂਗਾ। ਮੈਂ ਤਾਂ ਹੀ ਇਹ ਲੈ ਚੱਲਿਆ, ਨਹੀਂ ਸਮਾਨ ਤਾਂ ਮੇਰੇ ਕੋਲ ਸਾਰਾ ਹੀ ਪਿਆ ਹੀ ਆ ਵੈਸੇ।
ਇਹ ਪਾਈਪ ਉਹਦੇ ਨਾਲੋਂ ਥੋੜ੍ਹਾ ਜਿਹਾ ਫਰਕ ਵੈਸੇ ਥੋੜ੍ਹਾ ਹੀ ਆ, ਜ਼ਿਆਦਾ ਨਹੀਂ ਹੈਗਾ। ਚਲੋ ਬਾਕੀ ਕੋਈ ਨਹੀਂ, ਵਰਤੇ ਤੇ ਪਤਾ ਲੱਗ ਜੂਗਾ। ਤੇ ਫੁਹਾਰੇ ਵੀ ਇਹ ਮੋਟੀ ਨਿਊਜ਼ਲ ਵਾਲੇ ਆ। ਆਹ ਦੇਖੋ, ਇਹਨੂੰ ਆਹ ਮੋਟੇ ਪੈਪ ਵਾਲੇ ਫੁਹਾਰੇ ਸਾਰੇ ਹੀ ਆ ਨਾ। ਬਾਕੀ ਸਮਾਨ ਆਪਾਂ ਸਾਰਾ ਹੀ ਲੈ ਲਿਆ, ਕੱਲੀ ਬਸ ਮੋਟਰ ਨਹੀਂ ਲੈਣੀ। ਦੇਖਦੇ ਹਾਂ ਬਾਕੀ ਹੁਣ ਕਿੰਨੇ ਪੈਸੇ ਬਣਦੇ ਆ। ਲਓ ਜੀ, ਕਿੱਟ ਆਪਾਂ ਲੈ ਲਈ ਬਾਈ ਫੁਹਾਰਿਆਂ ਵਾਲੀ, ਕਿੱਟੇ ਲੈ ਲਈ ਜੀ। ਫਿਰ ਮੋਟਰ ਕੱਲੀ ਛੱਡ ਕੇ ਕੋਈ ਫਾਇਦਾ ਨਹੀਂ ਤਾਂ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਤਾਂ ਪੈਂਦਾ। ਫਿਰ ਆਪਾਂ ਕਿੱਟ ਪੂਰੀ ਉਹ ਕਰ ਲਈ ਜੀ। ਇਹ ਪੈਪ ਆਪਾਂ 100 ਫੁੱਟ ਕਰਾ ਲਈ, ਵੈਸੇ 50 ਫੁੱਟ ਦਿੰਦੇ ਆ ਇਹ ਵਿੱਚ। ਇਹਨੂੰ ਤਾਂ ਸਾਗਰ ਲੱਗੇ ਰੱਖੀ ਯਾਰ, ਫੁੱਟ ਨਾ ਜਾਵੇ। ਤੇ ਟੇਪ ਜੀ ਮਾਰਦੇ, ਵੈਸੇ ਤਾਂ ਲੋੜ ਹੈ ਨਹੀਂ, ਗੱਡੀ 'ਚ ਜਾਣਾ ਸਮਾਨ ਤਾਂ। ਆਹ ਕਿੰਨੇ ਦਾ ਯਾਰ ਸਾਗਰ ਆਹ?
ਇਹ 1000 ਰੁਪਏ ਦਾ ਵੀਰੇ।
1000 ਦਾ। ਜਿਹੜਾ ਇੱਕ ਲੋਹੇ ਵਾਲਾ ਹੁੰਦਾ ਏ?
ਉਹ ਤਾਂ ਵੀਰੇ ਇਹੀ ਨਹੀਂ ਜਾਂਦੀ ਨਹੀਂ, ਇੱਕ ਤੋਂ ਮਹਿੰਗੇ ਜ਼ਿਆਦਾ ਪੈ ਜਾਂਦੇ ਨੇ।
ਨਹੀਂ, ਇਹ ਤਾਂ ਯਾਰ ਡੰਗਰਾਂ ਨੂੰ ਤੋੜ ਨਹੀਂ ਦੇਣਾ ਕਿ ਥੰਮਲਾ ਜਿਹਾ ਬਣਾਉਣਾ ਪੈਂਦਾ ਇਹਦੇ ਥੱਲੇ?
ਜਾਂਦੀ ਨਹੀਂ ਵੈਸੇ ਕਿਤੇ, ਵਧੀਆ ਹੁੰਦੇ ਜੀ।
ਅੱਛਾ।
ਅੱਜ ਤੱਕ ਤਾਂ ਕੋਈ ਕੰਪਲੇਂਟ ਆਈ ਨਹੀਂ ਸਾਨੂੰ। ਕੋਈ ਉਹ ਹੋਇਆ ਜੇ ਪਸ਼ੂ
ਉਹ ਕਈ ਮੈਸਾਂ ਯਾਰ ਤੈਨੂੰ ਪਤਾ ਕੌੜੀਆਂ ਹੁੰਦੀਆਂ, ਐਵੇਂ ਸਿੰਗ ਜਿਹਾ ਫਸਾ ਕੇ ਨਾ ਫਿਰ ਔਖਾ ਹੋ ਜਾਂਦਾ।
ਕਈ ਕਰਦੇ ਆ ਵੀਰੇ।
ਆਹ ਦੇਖ ਲੈ, ਬੰਦਾ ਕੱਲਾ ਕੱਲਾ ਹੀ ਚਾਹ ਲਿਆਇਆ, ਸਾਨੂੰ ਨਹੀਂ ਪੁੱਛੀ ਚਾਹ ਇਹਨੇ।
ਵੀਰੇ ਚਾਹ ਲਓਗੇ ਤੁਸੀਂ?
ਹੁਣ ਪੁੱਛਦਾ। ਨਾ ਨਾ ਭਰਾਵਾ ਪੀ ਤੂੰ, ਮੈਂ ਕੋਲਡ ਡਰਿੰਕ ਪੀ ਆਇਆ ਉੱਪਰ, ਬਾਬੂ ਨੇ ਕੋਲਡ ਡਰਿੰਕ ਪਿਲਾ ਤੀ। ਕੋਲਡ ਡਰਿੰਕ ਵੀ ਸਾਡੇ ਪੈਸਿਆਂ ਦੀ ਉਹ ਪਿਲਾਤੀ ਸਾਗਰ ਨੇ ਸਾਨੂੰ।
ਲਓ ਵੀਰੇ।
ਕਿਹੜਾ ਕੋਈ ਰਾਇਤ ਕਰੀ, ਕਿਹੜਾ ਕੋਈ ਰਾਇਤ ਕਰੀ ਨੇ। ਆਹ ਤਾਂ ਫੁੱਟ ਜਣੀਆਂ ਯਾਰ ਵਿੱਚ।
ਨਹੀਂ ਨਹੀਂ, ਆਪਾਂ ਉੱਪਰੇ ਰੱਖ ਦਿੰਦੇ।
ਹਾਂ
ਹੋਰ ਕਿਆ ਵੀਰੇ?
ਲੈ, ਇਹ ਸਮਾਨ ਤਾਂ ਹੋ ਗਿਆ ਆਪਣਾ ਪੈਕ। ਉਹ ਪੱਖਿਆਂ ਦਾ ਤਾਂ ਦੱਸ ਯਾਰ ਸਾਗਰ ਕਿਆ।
ਵੀਰੇ ਆਪਣੇ ਕੋਲ ਇਹ ਆ 30,000 ਦਾ ਵੀਰੇ।
ਆਹ ਕਿੰਨੇ ਦਾ ਸਾਗਰ ਯਾਰ ਆਹ?
ਇਹ 30,000 ਦਾ ਵੀਰੇ।
30,000 ਦਾ। ਇਹਨੂੰ ਮੋਟਰ ਕਿੰਨੇ ਪਾਵਰ ਦੀ ਲੱਗਦੀ?
ਇਹਨੂੰ ਡੇਢ ਦੀ ਵੀਰੇ।
ਡੇਢ ਦੀ ਹੈ।
50 ਤੋਂ 60 ਫੁੱਟ ਹਵਾ ਇਹਦੀ। ਅੱਗੇ ਮੋਟਰ ਲੱਗੀ ਹੋਈ ਹੈ।
ਅੱਛਾ, ਮੋਟਰ ਲੱਗੀ ਵੀ ਆ, ਮੈਂ ਤਾਂ ਦੇਖੀ ਹੋ ਨਹੀਂ ਯਾਰ ਵਿੱਚ ਮੋਟਰ। ਮੈਂ ਕਿਹਾ ਕਿਤੇ ਬੈਕ ਸਾਈਡ, ਮੈਂ ਕਿਹਾ ਕਿਤੇ ਬੈਕ ਸਾਈਡ ਲੱਗਣੀ ਮੋਟਰ ਇਹਦੇ।
ਉਹ ਨਾਲ ਵਾਲੇ ਚ ਦੇਖ ਲਓ। ਨਹੀਂ ਨਹੀਂ, ਲੱਗੀ ਹੋਈ ਹੈ ਇਹਨਾਂ ਦੇ।
ਅੱਛਾ, ਆਹ ਲੱਗੀ ਵੀ ਆ ਮੋਟਰ।
10 ਫੁੱਟ ਪਿੱਛੋਂ ਹਵਾ ਖਿੱਚਦਾ, 50 ਫੁੱਟ ਅੱਗੇ ਮਾਰਦਾ ਇਹ।
ਅੱਛਾ, 50 ਫੁੱਟ ਦੀ ਪੂਰੀ ਮਾਰ ਆ ਨਾ।
ਪੂਰੀ ਪੂਰੀ।
ਅੱਛਾ,
ਬਨੇਰੀ ਵਾਲਾ ਕੰਮ ਆ, ਮੱਠੀ ਮੱਠੀ ਚੱਲਣੀ ਆ।
ਹਾਂ, ਵੀ ਨੇਰੀ ਆਈਓ ਰਹਿਣੀ ਹੈ,
ਸਮਾਨ ਉੱਡਿਆ ਹੀ ਰਹਿਣਾ।
ਸਮਾਨ ਉੱਡੇ ਹੀ ਰਹਿਣਾ। ਠੀਕ ਆ ਠੀਕ ਆ। ਇਹ ਕਿੰਨੇ ਇੰਚੀ ਫਾਰ ਆ ਇਹਦੇ?
ਇਹ ਫਾਰਾਂ ਦਾ ਵੀਰੇ ਇੰਨਾ ਨਹੀਂ ਹੈਗਾ।
ਇਹ ਮੈਂ ਕਹਿੰਦਾ ਹੋਊਗਾ ਯਾਰ 48 ਇੰਚੀ ਤਾਂ ਘੱਟੋ ਘੱਟ ਹਨਾ, 50 52।
52 50 52 ਦੇ ਨੇੜੇ 50 52 ਦੇ ਨੇੜੇ ਤੇ।
ਹਾਂ ਇੰਨੇ ਕੁ। ਆ ਇਹਦਾ ਕਿਆ ਪ੍ਰਾਈਸ ਆ?
ਇਹ 7500 ਦਾ ਵੀਰੇ।
ਇਹ ਜੇ ਗਿਰ ਗੁਰ ਵੀ ਗਿਆ ਕੋਈ ਚੱਕਰ ਨਹੀਂ ਹਨਾ?
ਇਹ ਪੂਰੇ ਲੱਗੀ ਆ।
ਜੇ ਮੰਨ ਲਾ ਡੰਗਰ ਗੇਰ ਵੀ ਦਵੇ ਬਾਈ ਚਾਂਸ, ਲੋਹੇ ਦਾ ਹੀ ਆ ਸਾਰਾ ਇਹਨੂੰ ਹਨਾ, ਜਾਲ ਜਿਹਾ ਸਿਸਟਮ।
ਨਹੀਂ ਨਹੀਂ, ਕਿਤੇ ਨਹੀਂ ਜਾਂਦਾ। ਉਹ ਤਾਂ ਥੱਲੇ ਇਹਦੇ ਕੁਛ ਲਾ ਲਿਓ, ਆਪਣਾ ਰੇਤਾ ਭਰ ਕੇ ਰੱਖ ਲਿਓ ਥੱਲੇ ਤੇ।
ਆਹੋ, ਰੇਤੇ ਮਾ ਦਾ। ਇਹ ਇਹਦੀ ਕਿੰਨੇ ਪਾਵਰ ਦੀ ਮੋਟਰ?
ਇਹ ਚ ਪੌਣੇ ਦੀ ਆ ਵੀਰੇ।
ਇਹ ਪੌਣੇ ਦੀ ਹੈ।
ਹਾਂ
ਠੀਕ ਆ ਠੀਕ ਆ।
ਤੇ ਉਹ ਠੇਲਾ ਜਿਹਾ ਜਿਹੜਾ ਦੋ ਚੱਕੇ ਵਾਲਾ ਨਹੀਂ ਹੈ ਉਹ?
ਉਹ ਵੀਰੇ ਐਸ ਇੱਕ ਵਾਲਾ ਹੀ ਆ, ਮੰਗਾ ਖਤਮ ਹੋਏ ਹੋਏ ਨੇ, ਆ ਜਾਣਗੇ ਉਹ ਵੀ 2-4 ਦਿਨ ਤੱਕ।
ਦੋ ਵਾਲਾ ਕਿੰਨੇ ਦਾ ਉਹ?
ਉਹ ਵੀਰੇ ਆਏ।
ਅੱਛਾ, ਠੀਕ ਆ, ਠੀਕ ਆ। ਮਸ਼ੀਨ ਯਾਰ ਮੇਰੀ ਸਲਾਹ ਬਣਦੀ ਹੁਣ ਬਦਲੇ ਦਈਏ। ਹੈਂ?
ਕੋਈ ਚੱਕਰ ਨਹੀਂ।
ਤੂੰ ਹਰੇਕ ਵਾਰੇ ਰਿਪੇਅਰ ਕਰਕੇ ਭੇਜ ਦਿੰਦਾ, ਉਹ ਫੇਰ ਖਰਾਬ ਹੋ ਜਾਂਦੀ ਆ।
ਕੋਈ ਨਹੀਂ, ਐਤਕੀ ਫਿਰ ਤੁਹਾਨੂੰ ਲਾ ਦਾਂਗੇ ਮੋਟਾ ਪੀਸ।
ਹਾਂ, ਠੀਕ ਆ ਮੋਟਾ। ਹਾਂ, ਕਿੰਨੇ ਦੀ ਡਬਲ ਵਾਲੀ?
ਇਹ 45,000 ਦੀ ਵੀਰੇ, 1 HP ਦਾ ਪੰਪ ਹੈ ਇਹਦੇ ਉੱਤੇ।
ਅੱਛਾ।
ਡਬਲ ਵਾਰ ਕਈ ਦੋ ਬਾਲਟੀਆਂ ਲੱਗੀਆਂ ਹੋਈਆਂ ਨੇ, ਇੱਕ ਵਾਰ ਤੇ ਦੋ ਪਸ਼ੂ ਚੋਊਗਾ ਤੁਹਾਡੇ।
ਹਾਂ, ਦੋ ਪਸ਼ੂ। ਇਹ ਯਾਰ ਜਿੱਦਾਂ ਹੁਣ ਜੇ ਦੋਹੇ ਭਰ ਗਈਆਂ, ਥੋੜੀ ਇਹਨੂੰ ਰੋੜਨੇ 'ਚ ਦਿੱਕਤ ਨਹੀਂ ਹੋਊਗੀ? ਹੂੰ।
ਜਿਵੇਂ ਮਰਜ਼ੀ, ਟਾਇਰ ਇਸੇ ਕੰਮ ਨੂੰ ਤਾਂ ਬੜੇ ਲਾਏ ਹੋਏ ਆ ਜੀ।
ਇਹਨੂੰ ਟਾਇਰ ਬੜੇ ਆ ਗਏ ਹਨਾ।
ਜਾਂ ਡੰਡਾ ਵੀ ਪਿੱਛੇ ਬੜਾ ਲਾਤਾ ਜੀ। ਪਹਿਲਾਂ ਛੋਟੇ ਹੁੰਦੇ ਸੀਗੇ, ਫੜਨ ਕਰਨ 'ਚ ਦਿੱਕਤ ਆਉਂਦੀ ਸੀਗੀ, ਪਿੱਛੋਂ ਹੁਣ ਆਰਾਮ ਨਾਲ ਜ਼ੋਰ ਜਿਵੇਂ ਮਰਜ਼ੀ ਮਾਰੋ।
ਹੂੰ। ਅੱਛਾ ਅੱਛਾ, ਠੀਕ ਆ। ਆਹ ਇਹਦਾ ਤੇਲ ਅੱਛਾ ਅਲੱਗ ਕਰਤਾ ਹੈ।
ਇਹਦਾ ਤੇਲ ਵਾਲਾ ਗੰਦਾ ਤੇਲ ਆ ਜਿਹੜਾ, ਉਹ ਅਲੱਗ ਹੋਈ ਜਾਣਾ ਤੇ ਗੰਦਾ ਤੇਲ ਆ, ਗੰਦਾ ਤੇਲ ਇੱਧਰ ਨਾਲ ਦੀ ਬੋਤਲ ਚ ਆਈ ਜਾਣਾ ਤੁਹਾਡਾ।
ਅੱਛਾ, ਗੰਦਾ ਤੇਲ ਇੱਕ ਸਾਈਡ ਆਈ ਜਾਣਾ। ਅੱਛਾ ਅੱਛਾ, ਇਹਦੇ ਹੂੰ।
ਸਾਫ ਤੇਲ ਇੱਧਰ ਹੋ ਗਿਆ, ਗੰਦਾ ਤੇਲ ਇੱਧਰ ਆਈ ਜਾਣਾ।
ਜਦ ਗੰਦਾ ਇੱਧਰ ਆ, ਨਾਲੇ ਪਤਾ ਲੱਗੀ ਜਾਣਾ ਵੀ ਤੇਲ ਘਟਣ ਕਿੰਨਾ ਕੁ ਘਟ ਗਿਆ ਹਨਾ।
ਨਾਲੇ ਪਤਾ ਲੱਗ ਜਾਣਾ
ਠੀਕ ਆ।
ਨਾਲੇ ਦੁੱਧ ਪਾਣੀ ਦਾ ਪਤਾ ਲੱਗ ਜਾਣਾ, ਜੇ ਮਸ਼ੀਨ 'ਚ ਦੁੱਧ ਪਾਣੀ ਵੀ ਜਾਂਦਾ ਉਹ ਵੀ ਉੱਧਰ ਆ ਜਾਣਾ ਤੁਹਾਡਾ ਜੇ ਸਾਰਾ
ਹਾਂ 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 ਹਾਂ, ਠੀਕ ਆ, ਠੀਕ ਆ, ਠੀਕ ਆ। ਤੇ ਇਹਦਾ ਇਹ ਵੀ ਇਹ ਕੈਨੀ 30 ਲੀਟਰ, ਕੈਨੀ 30 ਲੀਟਰ ਦੀ ਆ।
ਇਹ ਵੀਰੇ ਸਟੀਲ 'ਚ ਆਉਣ ਲੱਗ ਗਈ ਹੈ। ਕੈਨੀ 30 ਲੀਟਰ ਦੀ, ਇਹ ਮਸ਼ੀਨ ਸਟੀਲ 'ਚ ਆ ਗਈ ਹੈ।
ਇੱਧਰ ਨੂੰ ਆ ਮਾੜਾ, ਇੱਧਰ ਨੂੰ ਕਾਲਾ ਹੁੰਦਾ ਫੋਟੋ, ਇੱਧਰ ਨੂੰ। ਹਾਂ ਹੁਣ।
ਮਸ਼ੀਨ ਸਟੀਲ 'ਚ ਆ ਗਈ ਇਹ ਵੀਰੇ।
ਅੱਛਾ, ਇਹ ਸਟੀਲ ਚ ਆ ਗਈ।
ਹਾਂਜੀ, ਪਹਿਲਾਂ ਜਿਵੇਂ ਕੱਲੀਆਂ ਲੋਹੇ ਦੀਆਂ ਬਣਾਉਂਦੇ ਸੀਗੇ।
ਅੱਛਾ ਅੱਛਾ, ਬਾਕੀ ਆ ਫਰੇਮ ਵੀ ਇਹਦੀ ਸਾਰੀ ਸਟੀਲ ਦੀ ਓ ਆ।
ਹਾਂਜੀ, ਫਰੇਮ ਵੀ ਸਾਰੀ ਸਟੀਲ ਦੀ ਹੋ ਗਈ ਹੈ।
ਅੱਛਾ, ਇਹ ਕਿੰਨੇ ਦੀ ਆ?
ਇਹ 36,000 ਦੀ ਹੈ।
36 ਦੀ।
36 36।
36, ਠੀਕ ਆ, ਠੀਕ ਆ।
ਹਾਂ।
ਇਹ ਜਿਹੜੀ ਇਹਦੇ ਇਹ ਪੰਪ ਲੱਗਿਆ ਹੋਇਆ, ਆਹ ਵੈਕਿਊਮ ਬਣਾਉਣੇ ਵਾਲਾ, ਇਹ ਮੱਝ ਚੋ ਸਕਦੀ ਆ?
ਹਾਂਜੀ ਹਾਂਜੀ, ਮੱਝਾਂ ਵਾਸਤੇ ਹੀ ਹੈ ਜੀ ਇਹ। ਮੱਝਾਂ ਹੋ ਗਈਆਂ, ਗਾਵਾਂ ਹੋ ਗਈਆਂ, ਦੋਹਾਂ ਵਾਸਤੇ ਹੈ ਜੀ।
ਠੀਕ ਆ। ਨਹੀਂ, ਨਾਲੇ ਕਹਿੰਦੇ ਵੀ ਜੇ ਮਤਲਬ ਕਈਆਂ ਦਾ ਵੈਕਿਊਮ ਘੱਟ ਬਣਾਉਂਦੀਆਂ, ਉਹ ਗਾਵਾਂ ਹੀ ਚੋਂਦੀਆਂ ਕੱਲੀਆਂ।
ਉਹ ਵੀ ਛੋਟੀਆਂ ਆ ਜਾਂਦੀਆਂ, ਗਾਵਾਂ ਵਾਲੀ ਵੀ ਇਹ ਤੁਹਾਡੀ ਆਪਣੀ ਨਰਮ ਧਾਰ ਆ ਜਿਹੜੀ ਮੱਝ ਦੀ, ਉਹ ਚੋ ਦਿੰਦੀ ਹੈ।
ਹਾਂ, ਨਰਮ ਧਾਰ ਚੋ ਦਿੰਦੀ। ਠੀਕ ਆ, ਠੀਕ ਆ। ਤੇ ਜਿਹੜੀ ਆਹ ਬੜੀਆਂ ਆ ਗਈਆਂ, ਚਾਹੇ ਕੈੜੀ ਵੀ ਹੋਵੇ ਧਾਰ?
ਇਹ ਮੱਝ ਕੈੜੀ ਹੋਵੇ, ਹਲਕੀ ਹੋਵੇ, ਸਾਰੀਆਂ ਚੋਂਗੀ, ਗਾਵਾਂ ਵੀ ਚੋਊਗੀ।
ਇਹ ਸਾਰੀਆਂ ਚੋ।
ਜਿਵੇਂ ਆਹ ਦੋ ਬਾਲਟੀਆਂ ਲੱਗੀਆਂ ਨੇ ਇਹਨੂੰ, ਇਹ ਜਦ ਤੁਹਾਡਾ ਦਿਲ ਕੀਤਾ ਤੁਸੀਂ ਇਹਨੂੰ ਦੂਸਰੀ ਬਾਲਟੀ ਜਦ ਮਰਜ਼ੀ ਲਾ ਲਓ।
ਹਾਂ।
ਪੰਪ ਦੋਵਾਂ 'ਚ ਸੇਮ ਹੈ
ਅੱਛਾ, ਇਹ ਦੋ, ਹਾਂ ਠੀਕ ਆ, ਦੋ ਬਾਲਟੀਆਂ ਮਤਲਬ ਇਹ ਚਲਾ ਦੂਗੀ।
ਜੀ। ਇਹ ਸਿੰਗਲ ਚ ਆ ਜਾਂਦੀ ਆ, ਉਹ ਡਬਲ ਚ ਆ ਜਾਂਦੀ, ਬਸ ਇਹ ਚੀਜ਼ ਦਾ ਫਰਕ ਹੈ।
ਠੀਕ ਆ, ਠੀਕ। ਹਾਂ ਹਾਂ, ਇਹ ਭਲਾ ਕਿੰਨੇ ਦੀ?
ਇਹ 45,000 ਦੀ ਹੈ।
ਇਹ 45 ਦੀ, ਇਹ 36 ਦੀ।
36 ਦੀ।
ਠੀਕ ਆ।
ਠੀਕ ਆ।
ਤੇ ਆਹ ਵੀ ਸਟੀਲ ਵਾਲੀ ਆ ਗਈ ਹਨਾ?
ਇਹ ਵੀ ਸਟੀਲ ਚ ਆ ਗਈ।
ਇਹ ਛੋਟੀ ਮੋਟਰ ਵਾਲੀ ਆ ਗਈ।
ਇਹ ਛੋਟੀ ਮੋਟਰ ਵਾਲੀ ਆ ਗਈ।
ਇਹ ਕਿੰਨੇ ਦੀ ਆ?
ਇਹ 29 ਦੀ ਹੈ ਜੀ।
ਇਹ 29 ਦੀ।
ਹਾਂਜੀ, ਇਹ 'ਚ ਪੌਣਾ HP ਦਾ ਪੰਪ ਆ ਜਾਂਦਾ ਹੈ।
ਠੀਕ ਆ। ਤੇ ਮੇਰੇ ਵਾਲੀ ਨਾਲ ਦਾ ਮਾਡਲ ਆ ਆ ਗਿਆ ਮੈਨੂੰ ਲੱਗਦਾ ਹੈ।
ਆ ਗਿਆ ਤੁਹਾਡਾ ਜੀ। ਐਤਕੀ
ਹੈਂ? ਹਾਂ, ਸਟੀਲ 'ਚ ਲੈ ਜੂਗੇ, ਹਾਂ। ਸਟੀਲ 'ਚ ਕਿਹੜਾ ਤਾਂ ਸੌਖੀ ਤੋਰ ਦੇਣੀ ਇਹ। ਕਿੰਨੇ ਦੀ ਆ ਇਹ?
ਇਹ 27 ਦੀ।
27 ਦੀ, ਹੈਂ। ਇਹ ਮਤਲਬ 2000 ਰੁਪਿਆ ਸਟੀਲ ਦੇ ਹੀ ਮੁੱਲ ਕਰ ਵਧਾਇਆ।
ਦਾ ਫਰਕ ਹੈ ਜੀ।
ਠੀਕ ਆ, ਠੀਕ ਆ। ਟੋਟਲੀ ਸਟੀਲ ਆ ਇਹ ਸਾਰੀ ਉਹ, ਹਨਾ? ਠੀਕ ਆ, ਠੀਕ ਆ। ਉਰੇ ਦਾ ਭਰਾਵਾ ਜਿੰਨੀਆਂ ਮਰਜ਼ੀ ਦੇਖੀ ਜਾਓ, ਸਾਰੀਆਂ ਪਰ ਇਹ ਦਿਲ ਆਈ ਜਾਂਦਾ, ਹਨਾ। ਤੇ
ਸਟੀਲ ਵੀ ਆ, ਲੋਹਾ ਵੀ ਆ, ਜਿੰਨੀ ਮਰਜ਼ੀ, ਜਿਹੜੀ ਮਰਜ਼ੀ।
ਲੋਹੇ ਵਾਲੀ ਕਿੰਨੇ ਦੀ ਹੈ ਇਹਦੇ ਨਾਲ ਦੀ?
ਇਹਦੇ ਨਾਲ ਦੀ ਲੋਹੇ ਦੀ?
ਹਾਂ।
25,000 ਦੀ ਆ ਖੜੀ।
ਉਹ 25 ਦੀ। ਅੱਛਾ, ਆਹ ਖੜੀ ਹੈ। ਮੇਰੇ ਵਾਲੀ ਤਾਂ ਇਹਨਾਂ ਮੂਹਰੇ ਭਰਾਵਾ ਉਈਓ ਲੱਗਦੀ ਜਮਾਂ ਹੀ। ਦੇਰ ਹੋ ਗਈ ਹੁਣ, 8-9 ਸਾਲ ਹੋ ਗਏ ਘੱਟੋ ਘੱਟ। ਉਹਨੇ ਵਿਚਾਰੀ ਨੇ, ਹਾਂ, ਟਾਈਮ ਬਹੁਤ ਕੱਢਿਆ, ਇੱਕ ਗੱਲ ਆ, ਪਰ ਮੁੱਲ ਮੋੜ ਗਈ ਆਪਣਾ ਐਨ। ਚੱਲ, ਹਾਂ, ਅਗਲੀ ਵਾਰ ਹੁਣ ਦੇਖਦੇ ਆਂ ਫਿਰ, ਅਗਲੀ ਵਾਰ ਹੁਣ ਜਦ ਹੁਣ ਖਰਾਬ ਹੋ ਗਈ, ਫਿਰ ਅਗਲੀ ਵਾਰ ਨਵੀਂ ਓ ਲੈ ਕੇ ਜਾਵਾਂਗੇ। ਤੇ ਸਮਾਨ ਭਾਈ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਰਾ ਹੀ ਮਿਲ ਜਾਂਦਾ ਜੀ, ਜੋ ਮਰਜ਼ੀ ਲਓ ਉਰੇ ਤੋਂ, ਡਾਇਰੀ ਦਾ ਜੋ ਵੀ ਸਮਾਨ ਆ ਨਾ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਜੇ ਭਾਈ ਕੋਈ ਸਮਾਨ ਤੁਸੀਂ ਲੈਣਾ ਹੋਇਆ, ਇਹਨਾਂ ਕੋਲ ਵਿਜ਼ਿਟ ਕਰ ਸਕਦੇ ਆ, ਸਾਰਾ ਸਮਾਨ। ਉਹ ਟਰਾਂਸਪੇਰੈਂਟ ਵੀ ਪਈਆਂ ਇਹ ਕੈਨੀਆਂ, ਮੈਟ ਮੂਟ ਸਾਰਾ ਕੁਛ ਹੀ ਮਿਲ ਜਾਂਦਾ ਜੀ, A to Z। ਤੇ ਆ ਬੰਦਾ ਸਾਡਾ ਘੈਂਟ ਆ ਬਾਈ, ਹੈਂ, ਇਹ ਬੰਦੇ ਨੂੰ 10 ਚੋਂ 10 ਨੰਬਰ ਆ, ਇਹ ਬੰਦਾ ਘੈਂਟ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।